ਤੇ ਪਾਪਾ ਮੰਮੀ ਨੂੰ ਜਾ ਕੇ ਲੈ ਆਵਾਂ ਮੈਂ?
ਮੇਰੀ ਗੱਲ ਸੁਣ ਲਾ, ਜਿਸ ਤਰ੍ਹਾਂ ਗਈ ਆ ਨਾ ਉਹਨੇ ਆਪੇ ਉਤਰਾ ਆ ਜਾਣਾ ਵਾ, ਠੀਕ ਆ? ਇਹੋ ਜਿਹੀਆਂ ਗਲਤ ਆਦਤਾਂ ਨਹੀਂ ਪਾਈ ਦੀਆਂ ਹੁੰਦੀਆਂ।
ਉਹ ਚੱਲ।
ਉੱਥੇ ਵੀ ਜੀ ਚਾਰ ਹੈਗੇ, ਜੇ ਹਨੇਰਾ ਵਾਧਾ ਘਾਟਾ ਉਹਦਾ ਵੀ ਛੱਡ ਜਾਣਗੇ ਇੱਥੇ। ਇਹ ਮੇਰਾ ਪਿੰਡ ਬੀਕਾਨੇਰ ਨਹੀਂ ਕਾ ਪੈਂਦਾ ਵੀ ਜਿਹੜੇ ਦੋ ਤਿੰਨ ਦਿਨ ਲੱਗਣੇ ਇੱਥੋਂ ਜਾਂਦਿਆਂ।
ਓਏ ਉਹਨਾਂ ਦਾ ਕੀ ਪਤਾ ਉਹਨਾਂ ਨੇ ਛੱਡਣਾ ਵਾ ਕਿ ਨਹੀਂ, ਇਹ ਵੀ ਉੱਥੇ ਬੈਠੀ ਡੇਰੇ ਲਾਏ।
ਉਹੋ ਤੇ ਗੱਲ ਵਾ ਨਾ, ਹੋਇਆ ਬੰਦਾ ਘੜੀ ਪਲ ਵਾਸਤੇ ਗਿਆ ਤੇ ਬੰਦਾ ਆ ਜੇ। ਆਹ ਤੇ ਫੜ ਕੇ ਸ਼ਰਮ ਲਾਤੀ ਆ, ਕੱਲ ਦੀ ਗਈ ਆ।
ਤੇ ਫੋਨ ਫਾਨ ਕੀਤਾ ਵਾ ਹੁਣ?
ਮੈਨੂੰ ਮੈਂ ਨਹੀਂ ਫੋਨ ਫਾਨ ਕਰਨਾ ਕਿਸੇ ਨੂੰ।
ਉਹ ਫੋਨ ਤੇ ਕਰ ਲੋ।
ਮੈਂ ਨਹੀਂ ਉਹ ਕਰਨਾ, ਆਹ ਤੂੰ ਕਰਨਾ ਤੇ ਕਰ ਲਾ।
ਤੇ ਮੈਂ ਜਾਣਾ ਸੀ ਸਕੂਲ, ਵਰਦੀ ਓਦਾਂ ਹੀ ਲਿਬੜੀ ਪਈ ਆ ਤੇ ਨਾ ਟਿਫਨ 'ਚ ਰੋਟੀ ਪਈ ਆ।
ਓਏ ਇੰਨਾ ਚੰਗਾ ਵਾ ਵੀ ਤੇਰੀਆਂ ਦੋ ਆ ਵਰਦੀਆਂ, ਅੱਜ ਹੋਰ ਤੇ ਕੱਲ ਹੋਰ। ਜਿਹੜੀ ਪਹਿਲੀ ਧੁੱਪੀ ਆ ਨਾ ਉਹ ਪਾ ਕੇ ਤੂੰ ਚੱਲ ਜਾਣਾ ਸੀ ਨਾ ਹੁਣ।
ਮੈਂ ਇਦਾਂ ਕਰਦਾ ਵਾਂ, ਰੌਲਾ ਪਾਇਆ ਕੁਛ ਨਾ ਹੀ ਉਹਨਾਂ ਨੇ ਛੱਡਣ ਆਉਣਾ ਵਾ। ਇਦਾਂ ਕਰਦਾ ਮੈਂ ਆਪ ਹੀ ਜਾ ਕੇ ਲੈ ਆਉਣਾ ਵਾ।
ਮੇਰੀ ਸੁਣ ਲੈ ਗੱਲ, ਤੇਰੀ ਫੇਰ ਨਾ ਛੁੱਟੀ ਹੋ ਜੇ ਸਕੂਲੋਂ ਪੁੱਤ ਦੇ ਪੇਪਰ।
ਉਹ ਨਹੀਂ ਹੁੰਦੀ, ਹੁਣ ਛੁੱਟੀਆਂ ਹੋਣੀਆਂ ਤੇ ਹੈਗੀਆਂ ਵਾ।
ਹੈਂ?
ਤੇ ਜਾ ਕੇ ਅੱਜ ਹੀ ਲੈ ਆਉਣਾ ਵਾ, ਸਿਰ ਜਾਣ ਵਾਲੇ ਬਣਾਂਗੇ।
ਪਰ ਨਾ ਇੱਕ ਗੱਲ ਤੂੰ ਵੇਖ ਲਾ, ਫੇਰ ਤੂੰ ਕਹਿੰਦਾ ਵੀ ਤੂੰ ਖਿਜਣਾ ਬੜਾ ਵਾ। ਹੈਂ, ਤੂੰ ਇਸ ਤਰ੍ਹਾਂ ਨਾ ਮੰਮੀ ਨੂੰ ਕਿਹਾ ਕਰ, ਆ ਵੇਖ ਲੈ ਕੰਮ ਉਹਦੇ ਖਿਜਣ ਵਾਲੇ ਤੇ ਹੋਰ ਕੀ ਆ ਫਿਰ ਓਏ।
ਉਹ ਚਲੋ ਕੋਈ ਨਹੀਂ, ਖਬੋ ਨਾ ਮੈਂ ਜਾ
ਵੀ ਬੰਦਾ ਗਿਆ ਵਾ, ਬੰਦਾ ਘਰ ਵੱਲ ਤੇ ਖਿਆਲ ਰੱਖੇ, ਜਾਂ ਬੰਦਾ ਫੋਨ ਤੇ ਕਹਦੇ ਵੀ ਹੁਣ ਨਹੀਂ ਆਉਣਾ, ਘੜੀ ਕੁ ਨੂੰ ਬੰਦਾ ਆਪਣਾ ਇੰਤਜ਼ਾਮ ਕਰ ਲੈਂਦਾ ਵਾ। ਕਿਤੇ ਜਾਣ ਕੇ ਫੋਨ ਨਹੀਂ ਕਿਤੇ ਕਰਨਾ।
ਇਦਾਂ ਕਰਦਾ ਫਿਰ ਸ਼ਾਮੀ ਆਉਂਗਾ ਫਿਰ।
ਹੈਂ?
ਸ਼ਾਮੀ ਆਉਣਾ ਹੁਣ ਫਿਰ ਮੈਂ ਲੈਣ।
ਤੂੰ ਟਾਈਮ ਨਾਲ ਜਾ ਤੇ ਟਾਈਮ ਨਾਲ ਲੈ ਕੇ ਤੇ ਆ ਜਾਏਗਾ। ਦਿਮਾਗ ਤੇਰਾ ਵੀ ਮੈਂ ਕਹਿੰਦਾ ਉਹ ਆਪਣੀ ਮਾਂ ਤੇ ਚਲ ਗਿਆ ਲੱਗਦਾ।
ਉਹ ਚਲੋ ਕੋਈ ਨਹੀਂ, ਇੱਕ ਵਾਰੀ ਮੈਂ ਪੁੱਛ ਲੈਂਦਾ ਫੋਨ ਕਰਕੇ।
ਉਹ ਜਾ ਜਾ, ਫੋਨ ਕਰਕੇ ਤੈਨੂੰ ਪੁੱਛ ਵੀ ਹੋਣਾ ਵਾ ਕਿ ਘੰਟਾ ਕੁ ਠਹਿਰ ਗਿਆ ਵਾ, ਜਾ ਕੇ ਨਹਾ ਧੋ ਲਊਗੀ ਉਹ ਵੀ।
ਬੈਠੇ ਜੇ ਬੀਜੀ?
ਹਾਂ, ਬੈਠੀ ਆ ਪੁੱਤ।
ਮੈਂ ਤੇ ਨਾ ਗਈ ਨੀ ਕੱਲ ਵਾਪਸ, ਤੇ ਉਹ ਵੀ ਪਿਓ ਪੁੱਤ ਢੀਕਦੇ ਹੋਣੇ ਆ।
ਹੂੰ।
ਨਾ ਮੈਂ ਕੋਈ ਕੱਪੜਾ ਲਿਆਂਦਾ ਨਾ ਹੋਰ, ਉਹੋ ਸੂਟ ਪਾਈ ਫਿਰਨ ਡਈ ਆ ਕੱਲ ਦਾ ਮੈਂ।
ਉਡੀਕਣਾ ਤੇ ਫਿਰ ਪੁੱਤ ਹੈ ਹੀ ਆ, ਤੇ ਘਰ ਰੋਟੀ ਜੂ ਨਾ ਪੱਕਦੀ ਹੋਈ।
ਬੜੇ ਔਖੇ ਹੋਣੇ ਪਿਓ ਪੁੱਤ ਮੇਰੇ ਤੇ।
ਹਾਂ।
ਮੈਨੂੰ ਆਂਦੇ ਸੀ ਵੀ ਸ਼ਾਮੀ ਆ ਜਾਵੀਂ।
ਅੱਛਾ।
ਆਹੋ, ਤੇ ਹੁਣ ਗੱਲਾਂ ਕਰਦੇ ਹੋਣੇ ਟਕੇ ਟਕੇ ਦੀਆਂ, ਮੈਨੂੰ ਪਤਾ ਵਾ ਨਾ। ਕੀ ਕਰਾਂ ਹੁਣ ਮੈਂ? ਇੱਕ
ਲੱਗ ਜਾਂਦੀ ਆ ਘੜੀ, ਹੁਣ ਆਇਆ ਤੈਨੂੰ ਪਤਾ ਕਿਤੇ ਕਿੰਨੇ ਚਿਰਾਂ ਬਾਅਦ ਤੇ ਤੂੰ ਧੀਏ ਆਈ ਆ, ਤੂੰ ਕਿਹੜੀ ਰੋਜ਼ ਤੁਰੀ ਆ।
ਘਰੋਂ ਨਿਕਲਿਆ ਨਹੀਂ ਜਾਂਦਾ, ਕਰਾਂ ਕੀ?
ਹਾਂ।
ਇਹੋ ਸੋਚਿਆ ਮੈਂ ਕਿਹਾ ਚੱਲ ਰਾਤ ਤੁਹਾਡੇ ਲਾਗੇ ਰਹਿ ਹੀ ਜਾਨੀ ਆ। ਹੁਣ ਗੱਲਾਂ ਤਾਂ ਮੈਨੂੰ ਸੁਣਨੀਆਂ ਹੀ ਪੈਣੀਆਂ ਉਹਨਾਂ ਦੀਆਂ।
ਆਹੋ ਹੋਈ। ਆਹੋ, ਉਹ ਤੇ ਹੁਣ ਉਹਨੂੰ ਸੁਣਨੀਆਂ ਪੈਣੀਆਂ ਨੇ, ਉਹਨਾਂ ਵੀ ਆਖਣਾ ਰੋਟੀ ਖਣੋ ਹੀ ਆਖਣਾ ਉਹਨਾਂ, ਜੇ ਰੋਟੀ ਪੱਕਦੀ ਹੋਏ ਫੇਰ ਤੇ ਨਹੀਂ ਕਹਿੰਦੇ।
ਮੁੰਡੇ ਨੇ ਵੀ ਸਕੂਲ ਜਾਣਾ ਸੀ ਨਾ ਵਿਚਾਰੇ ਨੇ।
ਆਹੋ।
ਹੁਣ ਪਤਾ ਨਹੀਂ ਆ ਵੀ ਗਿਆ ਵਾ ਕਿ ਨਹੀਂ ਗਿਆ, ਉਹ ਵੀ ਬਹਾਨੇ ਭਾਲਦਾ ਰਹਿੰਦਾ ਵਾ ਕਿ।
ਉਹ ਭਾਵੇਂ ਦਿਹਾੜੀ ਭੰਨ ਕੇ ਬੈਠਾ ਹੋਵੇ।
ਆਹੋ, ਤੇ ਇੰਨੀਆਂ ਫੀਸਾਂ ਉਤਰੀਆਂ ਜਾਣ ਡੀਆਂ ਸਕੂਲੇ ਅੱਗੇ ਹੀ।
ਹਾਂ, ਹੋਰ ਕੀ, ਐਵੇਂ ਪੜ੍ਹਾਈ ਹੁੰਦੀ ਆ।
ਸਹੀ ਗੱਲ ਵਾ।
ਪਰ ਕੀ ਕਰਨਾ ਹੁਣ ਧੀਏ, ਜਾਣਾ ਵੀ ਕਿਤੇ ਨਾ ਕਿਤੇ ਪੈਂਦਾ ਵਾ। ਹੁਣ ਇਹ ਵੀ ਗੱਲ ਨਹੀਂ ਨਾ ਵੀ ਬਿਲਕੁਲ ਹੀ ਉਹ ਗੱਲ ਵੀ ਭਾਰੀ ਵੱਜੇ ਰਹੋ।
ਆਹੋ। ਪਰ ਅੱਜ ਮੈਂ ਚੱਲ ਜਾਣਾ ਵਾ ਹਰ ਹਾਲਤ ਵਿੱਚ, ਅੱਜ ਨਹੀਂ ਮੈਂ ਰਹਿਣਾ ਹੁਣ।
ਅੱਛਾ।
ਆਹੋ।
ਚਲੋ ਫਿਰ ਕੀ ਕਰਨਾ ਹੁਣ, ਜਾਣਾ ਤਾਂ ਪੈਣਾ ਹੀ ਆ ਜਦੋਂ ਉਹ ਗੱਲ ਪਈ ਨਾ ਘਰ ਰੋਟੀ ਪੱਕੇ ਤੇ ਜਾਣਾ ਹੀ ਪੈਣਾ।
ਹਾਂਜੀ।
ਉਹ ਤੇ ਅੱਗੇ ਗੱਲਾਂ ਕਰਦੇ ਹੋਣੇ ਬਥੇਰੀਆਂ।
ਹੋਰ ਸਹੀ ਗੱਲ ਆ।
ਮੈਂ ਤੇਰੇ ਨਾਲ ਗੱਲ ਕਰਨੀ ਸੀ, ਮੈਂ ਕਿਹਾ ਵੀ ਪੈਲੀ ਤੋਂ ਡਏ ਨੇ ਇੰਨਾ ਕਰਨ ਮੇਰੇ ਨਾਲ ਵੀ ਪੈਲੀ ਮਾਤਾ ਲਿਖ ਦੇ, ਪੈਲੀ ਲਿਖਾ ਦੇ, ਚੱਲ ਨਾਲ ਚੱਲ ਨਾਲ, ਤੇ ਕਿੱਦਾਂ ਕਰਾਂ? ਮੇਰਾ ਇਰਾਦਾ ਕਰ ਹੀ ਦਵਾਂ ਫਿਰ, ਹੈ ਤੇ ਇਹਨਾਂ ਦੀ ਆ ਧੀਏ, ਅੱਜ ਵੀ ਤੇ ਕੱਲ ਵੀ।
ਮੇਰੀ ਸੁਣ ਲਾ ਮਾਤਾ ਗੱਲ, ਮੇਰੇ ਵੱਲੋਂ ਭਾਵੇਂ ਹੁਣੇ ਹੱਥ ਵਢਾ ਲਾ, ਮੈਨੂੰ ਕੀ, ਪਰ ਆਪਣੀ ਤਿਆਰੀ ਕਰ ਲਾ ਵੀ ਤੂੰ ਮੁੜ ਕੇ ਕਿੱਥੇ ਜਾਣਾ ਵਾ।
ਹਾਂ।
ਇਹਨਾਂ ਮੰਜਾ ਚੁੱਕ ਕੇ ਨਾ ਉਹ ਡੰਗਰਾਂ ਵਾਲੇ ਬਰਾਂਡੇ 'ਚ ਡਾਹ ਹੋਣਾ ਜਾ ਕੇ, ਠੀਕ ਵਾ ਨਾ? ਆ ਮਾੜਾ ਮੋਟਾ ਆਈ ਦਾ ਮਾੜਾ ਮੋਟਾ ਕਰ ਲੈਂਦੇ ਆ।
ਹਮ, ਆਹੋ,
ਤੇ ਹੁਣ ਚਾਹ ਵੇਖਿਆ ਕਿੱਦਾਂ ਫੋਕੀ ਮੇਰੀ ਭਰਜਾਈ ਨੇ ਮੱਥੇ ਮਾਰੀ ਆ।
ਇਹ ਤਾਂ ਗੱਲ ਹੈ।
ਤੇ ਮੁੜ ਕੇ ਫੋਕਾ ਕੱਪ ਵੀ ਨਹੀਂ ਮਿਲਣਾ, ਮੁੜ ਕੇ ਗੇਟ ਤੋਂ ਗਾਂਹ ਨਹੀਂ ਲੰਘਣ ਦੇਣਾ ਉਹਨੇ, ਵੇਖ ਕੇ ਗੇਟ ਬੰਦ ਕਰ ਲਿਆ ਕਰਨਾ ਵਾ।
ਹੂੰ, ਇਹ ਵੀ ਗੱਲ ਸੱਚੀ ਹੈ।
ਆਪਣਾ ਤੇ ਬੇੜਾ ਗਰਕ ਕਰਨਾ ਹੀ ਕਰਨਾ, ਨਾਲ ਮੇਰਾ ਵੀ ਕਰ ਦੇਣਾ ਹੀ। ਪਤਾ ਨਹੀਂ ਕਿਉਂ ਇਦਾਂ ਦੀ ਸੋਚ ਸੋਚਦੇ ਆ, ਬਹੁਤ ਚੰਗੀ ਨਹੁੰ ਆ।
ਇਹ ਤੇ ਧੀਏ ਉਹਨਾਂ ਨੂੰ ਆਪ ਹੀ ਚਾਹੀਦਾ ਵਾ ਵੀ ਮੈਂ ਉਹ ਪਿਓ ਲੈ ਗਿਆ ਸੀ ਇੱਕ ਤੇ ਰੱਖ ਕੇ, ਤੇ ਮੈਂ ਕਿਹੜੀ ਲੈ ਜਾਣੀ ਹੈ, ਤੇ ਇਹਨਾਂ ਦੀ ਆ, ਅੱਜ ਵੀ ਇਹਨਾਂ ਦੀ ਕੱਲ ਵੀ ਇਹਨਾਂ ਨੂੰ ਲਿਖਾਉਣ ਦੀ ਲੋੜ ਹੀ ਨਹੀਂ ਮੇਰੇ ਕੋਲ।
ਇੱਕ ਗੱਲ ਹੋਰ ਦੱਸਾਂ, ਆ ਜਿਹੜੀ ਲਿਮਟ ਦਾ ਚੱਕਰ ਕੱਢ ਕੇ ਬੈਠਾ ਵਾ ਨਾ, ਮੈਨੂੰ ਉਹ ਵੀ ਸਭ ਕੁਝ ਝੂਠ ਹੀ ਲੱਗਦਾ ਵਾ।
ਆਹੋ।
ਜਾਂ ਝੂਠ ਵਾ ਤੇ ਜਾਂ ਇਹਨਾਂ ਨੇ ਆਪਣੇ ਵਾਸਤੇ ਲਿਮਟ ਬਣਾਈ ਆ, ਤੇ ਹੁਣ ਸਾਡੇ ਗਾੜੀ ਰੋ ਰੋ ਸੱਚੇ ਹੋਣ ਡਏ ਆ, ਹੈਂ, ਵੀ ਇਹਨਾਂ ਨਾਲ ਲਿਮਟ ਦੀ ਗੱਲ ਕਰਾਂਗੇ ਤੇ ਬੀਬੀ ਪੈਲੀ ਹੜਨਾ ਕਰ ਦੂਗੀ ਸਾਰੀ, ਹੈਂ।
ਆਹ ਹੂੰ ਆਹ। ਹੂੰ ਹੂੰ ਹੂੰ।
ਇਹ ਕੋਈ ਨਾ ਚਾਲ ਚੱਲੀ ਇਹਨਾਂ ਨੇ, ਮੈਨੂੰ ਸੱਚਾਈ ਕੁਛ ਨੀ ਨਜ਼ਰ ਆਉਣ ਡਈ।
ਉਹ
ਜਿਹੜਾ ਮੇਰਾ ਭਰਾ ਵਾ ਨਾ, ਉਹ ਵੀ ਬੁੱਢੀ ਦੇ ਮਗਰ ਲੱਗ ਗਿਆ ਵਾ, ਇਹਦੀ ਗੱਲ ਤੂੰ ਜਾਣ ਹੀ ਦੇ, ਉਹਦੀ ਬੋਲੀ ਬੋਲੀ ਜਾਂਦਾ ਮਗਰ ਮਗਰ।
ਇਹ ਤਾਂ ਗੱਲ ਤੇਰੀ ਠੀਕ ਹੈ ਗੱਲ।
ਆਹੋ, ਸਾਡੇ ਗਾੜੀ ਆਣ ਕੇ ਸੱਚਾ ਹੋ ਜਾਂਦਾ ਰੋ ਰਾ ਕੇ। ਇਹ ਤੂੰ ਗੱਲਾਂ ਜਾਣਦੇ ਹੁਣ ਬੀਬੀ, ਮੈਂ ਸਭ ਕੁਝ ਜਾਣਨੀ ਆ ਕੀ ਬਣ ਡਿਆ ਵਾ।
ਆਹੋ, ਜੇ ਹੁੰਦੀ ਤੇ ਉਹ ਦੱਸਦਾ ਹੀ ਨਾ ਕਰ ਕਿਸੇ ਨੂੰ ਵੀ ਮੈਂ ਆਹ ਕੰਮ ਕੀਤਾ ਵਾ।
ਇੰਨੇ ਚਿਰ ਦੀ ਲਿਮਟ, ਆਹੋ, ਇੰਨੇ ਚਿਰ ਦੀ ਲਿਮਟ ਭਲਾ ਪਤਾ ਨਾ ਲੱਗਾ? ਮੇਰਾ ਪਿਓ ਮੇਰੇ ਨਾਲ ਬਥੇਰਾ ਕਰਦਾ ਸੀ, ਮੇਰੇ ਨਾਲ ਤਾਂ ਹਰ ਗੱਲ ਕਰ ਲੈਂਦਾ ਹੁੰਦਾ ਸੀਗਾ। ਆਹ ਤੇ ਮੈਂ ਸੁਣ ਕੇ ਹੈਰਾਨ ਹੋ ਗਈ ਆ, ਪੰਤਰੀ ਛੇ ਲੱਖ ਦੀ ਲਿਮਟ, ਕਿਤੇ ਇੱਕ ਨਹੀਂ ਕਿਤੇ ਦੋ ਨਹੀਂ, ਹੱਦ ਹੋ ਗਈ ਇਹਦੇ ਵਾਲੀ।
ਹਾਂ, ਛੇ ਲੱਖ ਦੀ, ਛੇ ਲੱਖ ਦੱਸਣ ਡਿਆ ਤੇ ਹੋਰ ਨਾ ਕਿਸੇ ਨਾਲ ਕਰਦਾ, ਮੈਨੂੰ ਤਾਂ ਦੱਸਦਾ ਹੀ ਨਾ।
ਆ ਆਹ ਤੁਹਾਡੇ ਨਾਲ ਤਾਂ ਗੱਲ ਸਾਰੀ ਕਰਦਾ ਸੀ ਨਾ ਵੀ ਮੈਂ ਕਿਹਨੂੰ ਪੈਸੇ ਦਿੱਤੇ ਆ, ਕਿੱਥੇ ਰੱਖੇ ਆ, ਕੀ ਕੀਤਾ ਵਾ, ਸਾਰਾ ਕੁਝ ਤੁਹਾਨੂੰ ਪਤਾ ਵਾ।
ਹਾਂ, ਆਹੋ, ਉਹਨੇ ਕੁਛ ਨੀ ਦੱਸਿਆ, ਕੋਈ ਗੱਲ ਨੀ।
ਹੁਣ ਇਹਦਾ ਇਰਾਦਾ ਪਤਾ ਕੀ ਤੁਹਾਡੇ ਮੁੰਡੇ ਦਾ, ਵੀ ਬੀਬੀ ਜੋ ਕੁਛ ਹੈਗਾ ਵਾ ਨਾ ਸਾਨੂੰ ਦੱਸ ਦਵੇ ਵੀ ਕਿੱਥੇ ਕਿੱਥੇ ਰੱਖਿਆ ਟੱਕਿਆ ਬਾਪੂ ਨੇ, ਹੈਂ।
ਹੂੰ ਹੂੰ
ਉਹ ਅਸਲ ਵਿੱਚ ਨਾ ਤੁਹਾਡੇ ਕੋਲ ਕਢਾਉਣਾ ਚਾਹੁਣ ਡਿਆ ਵਾ ਵੀ ਕੱਢ ਦੇ ਜੋ ਕੁਛ ਹੈਗਾ ਵਾ।
ਇਹ ਗੱਲ ਹੂੰ ਹੂੰ ਹੂੰ
ਤੇ ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਆਪਣੇ ਨਾ ਹੱਥ ਕਾਇਮ ਕਰ ਲਓ, ਕਿਤੇ ਸਭ ਕੁਛ ਫੜਾ ਨਾ ਦਿਓ ਇਹਨਾਂ ਨੂੰ। ਜੇ ਕਿਤੇ ਦਿੱਤਾ ਨਾ ਫੜਾ ਤੇ ਫਿਰ ਆਪਣੀ ਹਾਲਤ ਦੇ ਜ਼ਿੰਮੇਵਾਰੀ ਆਪ ਹੋਣਾ ਜੇ, ਤੇ ਮੇਰਾ ਵੀ ਜਲੂਸ ਨਿਕਲ ਜਾਣਾ ਵਾ, ਮੈਂ ਵੀ ਪੇਕੇ ਬਿਲਕੁਲ ਆਉਣ ਜਾਣ ਜੋਗੀ ਨਹੀਂ ਰਹਿਣਾ।
ਨਾ, ਮੈਂ ਪਤਾ ਹੁਣ ਕੀ ਸੋ- ਸੋਚਿਆ ਵਾ ਆਪਣੇ ਮਨ ਚ, ਮੇਰਾ ਤਾਂ ਇਰਾਦਾ ਇਹੋ ਹੀ ਆ ਵੀ ਇੰਨੇ ਤਰਲੇ ਲੈਣ ਡਿਆ ਵਾ, ਮੂੰਹ ਜਿਹਾ ਬਣਾ ਕੇ ਬਹਿ ਜਾਂਦਾ ਵਾ ਤੇ ਚਿੰਤਾ ਕਰਦਾ ਹੀ ਫਿਰ, ਤੇ ਮੈਂ ਨਹੀਂ ਚੱਲ ਜੇ ਏਦਾਂ ਕਰਦਾ ਤੇ ਲਿਖ ਦਿੰਨੀ ਆ, ਫਿਰ ਕੀ ਕਰਨਾ, ਖਾਣੀਆਂ ਤੇ ਦੋ ਧੀਏ ਰੋਟੀਆਂ ਹੀ ਆ।
ਨਹੀਂ, ਮੇਰੀ ਗੱਲ ਸੁਣੋ ਇੱਕ ਠੰਡੇ ਦਿਮਾਗ ਨਾਲ, ਇਹਨੂੰ ਕਾਹਦੀ ਅੱਗ ਲੱਗੀ ਏਡੀ ਛੇਤੀ ਪੈਲੀ ਨਾ ਕਰਾਉਣ ਦੀ, ਹੈਂ?
ਹੂੰ।
ਹੁਣ ਰੁਕ ਨਹੀਂ ਸਕਦਾ? ਕੀ ਹੋ ਚੱਲਿਆ ਵਾ, ਉੱਡ ਚੱਲੀ ਆ ਪੈਲੀ ਕਿਤੇ? ਵਾਹੁਣ ਤੇ ਇਹੋ ਡਿਆ ਵਾ ਨਾ।
ਆਹੋ, ਨਹੀਂ ਉਹ ਤੇ ਗੱਲ ਧੀਏ ਕੋਈ ਨੀ, ਵਾਹੁਣ ਤੇ ਇਹੋ ਹੀ ਡਿਆ ਵਾ, ਪਤਾ ਨੀ ਹੁਣ ਮੈਨੂੰ ਨੀ ਕਿਸੇ ਵਿਚਲੀ ਗੱਲ ਦਾ ਪਤਾ ਲੱਗਦਾ ਵੀ ਕਿਉਂ ਕਾਹਲੇ ਪਏ ਆ।
ਮੈਨੂੰ ਤਾਂ ਨਾ ਤੁਹਾਡੀ ਨਹੁੰ ਜਿਹੜੀ ਆ ਇਹ ਨੀ ਗੀ ਚੰਗੀ ਲੱਗਦੀ।
ਹੂੰ।
ਸਾਰੀ ਚੁੱਕਣਾ ਇਹਦੀ ਆ, ਸਾਰੇ ਕੰਮ ਇਹ ਕਰਾਉਣ ਡਈ ਆ, ਠੀਕ ਵਾ ਨਾ?
ਆਹੋ, ਓਦਾਂ ਤੇ ਚਲੋ ਰੋਟੀ ਪਾਣੀ ਵੀ ਦਿੰਦੀ ਆ ਮੈਨੂੰ ਟਾਈਮ ਨਾਲ, ਸਾਂਭਦੀ ਸੂਤਦੀ ਆ, ਮੇਰਾ ਲੀੜਾ ਕੱਪੜਾ ਵੀ ਧੋਂਦੀ ਆ, ਸਭ ਕੁਛ ਕਰਦੀ ਆ। ਹੁਣ ਦਿਲਾਂ ਦਾ ਤੇ ਧੀਏ ਮੈਨੂੰ ਪਤਾ ਨਹੀਂ, ਉਸ ਤਰ੍ਹਾਂ ਤੇ ਮੇਰੇ ਨਾਲ ਚੰਗੀ ਆ।
ਸਾਂਭਣਾ ਹੀ ਪੈਣਾ ਵਾ, ਠੀਕ ਵਾ ਨਾ?
ਹੂੰ
ਸਾਂਭਣਾ ਉਦੋਂ ਤੱਕ ਹੀ ਆ ਜਦੋਂ ਤੱਕ ਜ਼ਮੀਨ ਤੁਹਾਡੇ ਨਾਂ ਵਾ। ਜਿੱਦਣ ਇਹਨਾਂ ਦੇ ਨਾਂ ਕਰਤੀ ਨਾ, ਉਦਣ ਵੇਖ ਲਿਓ ਸਾਂਭਦੀ, ਵੇਖਿਓ ਤੁਸੀਂ ਫਿਰ ਕੀ ਕਰਦੀ ਐ।
ਹੂੰ ਆਹੋ, ਬੜੇ ਬੜੇ ਬਦਲ ਜਾਂਦੇ ਨੇ, ਇਹ ਵੀ ਗੱਲ ਠੀਕ ਆ, ਪਰ ਹੁਣ ਮੈਂ ਕਰਾਂ ਤੇ ਕਰਾਂ ਕੀ, ਮੈਨੂੰ ਉਹਦਾ ਤਰਸ ਆਉਂਦਾ ਹੀ ਮੁੰਡੇ ਦਾ।
ਤਰਸ ਤੁਰਸ ਨਾ ਕਰੋ, ਕੋਈ ਗੱਲ ਨੀ, ਪੈਲੀ ਉਹੀ ਵਾਹੁਣ ਡਿਆ, ਤੁਸੀਂ ਨੀ ਵਾਹੁਣ ਡੇ, ਨਾ ਕੋਈ ਹਿੱਸਾ ਲੈਣ ਡੇ ਨਾ ਠੇਕਾ ਲੈਣ ਡੇ, ਠੀਕ ਵਾ ਨਾ?
ਆਹੋ, ਉਹ ਤੇ ਗੱਲ ਹੈਗੀ ਆ।
ਚੁੱਪ ਕਰਕੇ ਤੇ ਬੈਠੇ ਰਹੋ। ਇੰਨਾ ਤਾਂ ਹੈ ਨਾ ਵੀ ਪੈਲੀ ਤੁਹਾਡੇ ਨਾਂ ਵਾ, ਕੱਲ ਨੂੰ ਕੋਈ ਰੀਪੂਰੀ ਕਰਨਗੇ ਤੇ ਆਪੇ ਇਹਨਾਂ ਨਾਲ ਗਲਤ ਕਰਨ ਵਾਲੇ ਬਣਾਂਗੇ। ਮੇਰੀ ਸੁਣੋ ਗੱਲ, ਮੈਂ ਅੱਜ ਚੱਲ ਜਾਣਾ ਆਪਣੇ ਘਰ, ਮੇਰਾ ਨੀ ਗੁਜ਼ਾਰਾ ਹੈਗਾ ਘਰੋਂ ਨਿਕਲਿਆ ਇੰਨੇ ਦਿਨ, ਠੀਕ ਵਾ ਨਾ? ਤੇ ਤੁਸੀਂ ਆਪਣਾ ਪੜਿਆ ਵਿਚਾਰੋ ਤੇ ਮੁੜ ਕੇ ਮੈਨੂੰ ਨਾ ਆਖਿਓ। ਮੈਨੂੰ ਇੰਨੀ ਗੱਲ ਦਾ ਪਤਾ ਵਾ ਵੀ ਪੈਲੀ ਇਹਦੇ ਨਾਲ ਲੱਗ ਗਈ ਤੇ ਮੇਰੇ ਲਈ ਬੂਹੇ ਬੰਦ ਹੋ ਜਾਣੇ ਆ ਪੇਕਿਆਂ ਦੇ।
ਚੱਲ ਕੋਈ ਗੱਲ ਨੀ, ਏਦਾਂ ਕਰਨੀ ਆ, ਜਦੋਂ ਕਿਤੇ ਫਿਰ ਲਾਉਣੀ ਹੋਊ ਫਿਰ ਪੁੱਛ ਲਾਂਗੀ ਤੈਨੂੰ, ਤੇਰੀ ਸਲਾਹ ਲੈ ਕੇ ਹੀ ਲਾਵਾਂਗੀ।
ਆਹੋ, ਸਲਾਹ ਲੈ ਲਓਗੇ ਤੇ ਚੰਗੇ ਰਹੋਗੇ।
ਹਾਲੀ ਮੈਂ ਲਾਰੇ ਬੁੱਤੇ ਲਾਈ ਜਾਂਦੀ ਆ। ਆਹੋ, ਲਵਾਂਗੀ ਸਲਾਹ ਤੇਰੀ, ਕੋਈ ਗੱਲ ਨੀ, ਚੰਗਾ।
ਆਹੋ, ਚਲਾਓ ਚੱਲੀਏ ਅੰਦਰ।
ਆਹ ਲੈ, ਅਜਾ ਖਾਦ ਦਵਾਈ ਵਾਲੇ ਦੇ ਵੀ ਪੈਸੇ ਦੇਣ ਵਾਲੇ, ਸਾਰਾ ਹੀ ਹਿਸਾਬ ਕਿਤਾਬ ਲਿਖਿਆ ਆ। ਕਿੰਨਾ ਉਧਾਰ ਹੀ ਲੈਂਦਾ ਵਾ ਡੈਡੀ ਨੇ। ਆਹ ਗੱਲਾਂ ਦਾ ਮੈਨੂੰ ਥੋੜ੍ਹਾ ਪਤਾ ਸੀ। ਚਲੋ ਗਾੜੀ ਫੋਲਦਾ ਜੇ ਕੀ ਬਣ ਡਿਆ।
ਵੀਰ, ਇੱਕ ਗੱਲ ਕਰਾਂ ਤੇਰੇ ਨਾਲ ਮੈਂ?
ਆ ਜਾ ਜੀਵਨ। ਹਾਂਜੀ ਹਾਂਜੀ ਦੱਸੋ।
ਮੈਨੂੰ ਇਹ ਦੱਸ ਵੀ ਤੈਨੂੰ ਪੈਲੀ ਏਡੀ ਛੇਤੀ ਕਾਹਦੀ ਪੈ ਗਈ ਨਾ ਕਰਾਉਣ ਦੀ, ਹੈਂ? ਅਜੇ ਟਾਈਮ ਹੀ ਕਿਹੜਾ ਹੋਇਆ ਬਾਪੂ ਜੀ ਨੇ ਏਦਾਂ ਹੋਇਆ ਤੇ ਤੁਹਾਡਾ ਇਰਾਦਾ ਵੀ ਛੇਤੀ ਨਾ ਮਾਤਾ ਮੇਰੇ ਨਾਲ ਪੈਲੀ ਕਰ ਦੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਵਾਹੁਣ ਤੁਸੀਂ ਡੇ ਜੇ, ਕਮਾਉਣ ਤੁਸੀਂ ਡੇ ਜੇ, ਮਾਤਾ ਵਿਚਾਰੀ ਵਿੱਚੋਂ ਕੀ ਖਾਣ ਡਈ ਆ? ਜੇ ਉਹਦੇ ਨਾਂ ਪੈਲੀ ਹੈਗੀ ਆ ਤੇ ਲੱਗੀ ਰਹਿਣ ਦੋ, ਜੀ ਲੈਣ ਦੋ ਚਾਰ ਸਾਲ ਉਹਨੂੰ।
ਜੀਵਨ, ਤੈਨੂੰ ਵੀ ਪਤਾ ਵੀ ਘਰਾਂ ਦੇ ਕਿੰਨੇ ਖਰਚੇ ਆ। ਜੇ ਲਿਮਟ ਹੋਊਗੀ ਤੇ ਚੱਲ ਉੱਥੋਂ ਬੰਦਾ ਕਢਾ ਕੇ ਵਰਤ ਲੈਂਦਾ, ਮੁੜ ਕੇ ਫਸਲ ਆਉਂਦੀ ਤੇ ਉੱਥੇ ਜਮ੍ਹਾਂ ਕਰਾ ਲਈਦੇ ਆ। ਅੱਜ ਕੱਲ੍ਹ ਤੇ ਆੜ੍ਹਤੀ ਉੱਠਣ ਨਹੀਂ ਦਿੰਦੇ।
ਮੈਨੂੰ ਤੇ ਇਹ ਨੀ ਸਮਝ ਆਉਂਦੀ ਵੀ ਸੁੱਖ ਨਾਲ ਪੈਲੀ ਵੀ ਚੰਗੀ ਆ, ਹੈਂ, ਤੇ ਤੁਸੀਂ ਕਰਜ਼ੇ ਥੱਲੇ ਕਿਉਂ ਨੱਪੇ ਗਏ ਜੇ? ਕਿੱਥੇ ਚਲ ਗਿਆ ਤੁਹਾਡਾ ਪੈਸਾ ਸਾਰਾ?
ਤੇ ਆਹ ਮੇਰੀ ਗੱਲ ਸੁਣ, ਆ ਵੇ ਤੇਰੇ ਹੁੰਦਿਆਂ ਮੈਂ ਤੈਨੂੰ ਗਾਲਦਾ ਵਾ, ਹਧਾਰੀ ਖਾਦ ਲਿਆਂਦੀ, ਉਹ ਦਵਾਈ ਸਾਰੀ ਉਧਾਰ ਲਿਆਂਦੀ। ਹੁਣ ਮੈਨੂੰ ਵੀ ਪਤਾ ਵੀ ਪੈਸੇ ਕਿੱਥੇ ਜਾਂਦੇ ਆ। ਹੈ ਤਾਂ ਹਿਸਾਬ ਦਾ ਤੇਰੇ ਪਿਓ ਕੋਲ ਹੀ ਸਾਰਾ।
ਨਾ ਸਾਰੀ ਫਸਲ ਦੇ ਪੈਸੇ ਫਿਰ ਕਿੱਥੇ ਜਾਂਦੇ, ਹੈਂ? ਤੁਹਾਡਾ ਇਰਾਦਾ ਇਹ ਤੇ ਨੀ ਕਿਤੇ ਵੀ ਭੈਣ ਨੇ ਲੈ ਜਾਣੀ ਹੈ ਪੈਲੀ? ਆ ਮੈਂ ਨੀ ਖੜਦੀ, ਮੈਨੂੰ ਰੱਬ ਨੇ ਬੜਾ ਕੁਝ ਦਿੱਤਾ ਵਾ।
ਉਹ ਭੈਣ, ਤੂੰ ਤੇ ਆਪਣੀਆਂ ਮਾਰੀ ਜਾਨੀ ਆ। ਮੈਂ ਕਿਹਾ ਵੀ ਤੂੰ ਲੈ ਜਾਣੀ ਆ ਪੈਲੀ? ਉਹ ਤੇ ਮੈਂ ਵਿਹਾਰੀ ਗੱਲ ਕੀਤੀ ਸੀ ਮੰਮੀ ਨਾਲ ਵੀ ਜੇ ਤੁਸੀਂ ਆਖੋ ਤੇ ਮੈਂ ਆਪਣੇ ਨਾਲ ਲਵਾ ਲੈਣਾ, ਤੇ ਜੇ ਨਹੀਂ ਲਾਉਣੀ ਤਾਂ ਤੁਹਾਡੀ ਮਰਜ਼ੀ, ਮੈਂ ਕਿਹੜਾ ਵੀ ਧੱਕੇ ਨਾਲ ਲਵਾ ਲੈਣੀ ਆ ਕਿਤੇ।
ਵੀਰ, ਗੁੱਸਾ ਕਾਹਨੂੰ ਕਰਨਾ ਵਾ? ਮੈਂ ਤੇ ਇਹ ਗੱਲ ਕਹਿਨੀ ਆ ਵੀ ਬਜ਼ੁਰਗ ਜਿਹੜੇ ਹੁੰਦੇ ਆ ਨਾ, ਉਹਨਾਂ ਨੂੰ ਬਸ ਇੰਨਾ ਕੁ ਹੌਸਲਾ ਰਹਿੰਦਾ ਵੀ ਚੱਲ ਪੈਲੀ ਮੇਰੇ ਨਾਂ ਵਾ। ਇਹ ਨਾ ਹੋਵੇ ਵੀ ਪੈਲੀ ਉਹਦੇ ਕੋ ਆਪਣੇ ਨਾਂ ਲਿਖਵਾ ਕੇ ਤੇ ਉਹਦਾ ਹਬਕਾ ਹੀ ਨਿਕਲ ਜਾਵੇ ਵਿਚਾਰੀ ਦਾ।
ਬਾਕੀ ਸਾਰੀ ਮੈਂ ਪੈਲੀ ਆਪਣੇ ਨਾਲ ਲਵਾ ਲੈਣਾ ਤੇ ਇੱਕ ਦੋ ਕਿੱਲੇ ਮੰਮੀ ਦੇ ਨਾਂ ਰਹਿਣ ਦੇਣਾ ਵਾ।
ਤੇ ਜੇ ਸਾਰੀ ਮੰਮੀ ਦਾ ਨਾਂ ਰਹਿ ਜਾਊਗੀ ਤੇ ਫਿਰ ਕੀ ਆ?
ਤੇ ਮੈਂ ਮੁੜ ਕੇ ਲਿਮਟ ਕਿੱਦਾਂ ਬਣਾਉਣੀ ਹੈ, ਮੈਨੂੰ ਇਹ ਦੱਸੋ ਨਾ ਫਿਰ।
ਆ ਲਿਮਟ ਜ਼ਰੂਰ ਬਣਾਉਣੀ ਆ। ਆ ਫਸਲਾਂ ਵੇਖਾ ਕਿੱਦਾਂ ਹੋਈਆਂ ਵਾ, ਕਮਾਦ ਕਿੰਨਾ ਹੋਇਆ ਵਾ, ਉਹ ਦੇ ਕੇ ਤੇ ਲਿਮਟ ਲਾਓ ਆਪਣੀ। ਹੋਰ ਗੱਲਾਂ ਕਰਦੇ ਆ। ਪੈਲੀ ਬਸ ਇਹ ਹੋ ਵੀ ਪੈਲੀ ਮੇਰੇ ਨਾਂ ਲੱਗ ਜੇ ਦਵਾ ਦਵ ਤੇ ਮੈਂ ਮੁੜ ਕੇ ਪ੍ਰਧਾਨ ਬਣ ਜਾ ਸਾਰੇ ਘਰ ਦਾ, ਹਨਾ? ਤੇ ਮੁੜ ਕੇ ਭੈਣ ਨੂੰ ਨਾ ਪੁੱਛਾਂ ਤੇ ਮਾਂ ਨੂੰ ਨਾ ਪੁੱਛਾਂ। ਮੈਂ ਸਭ ਕੁਝ ਜਾਣਨੀ ਤੁਹਾਨੂੰ ਚੰਗੀ ਤਰ੍ਹਾਂ।
ਨਹੀਂ, ਹੁਣ ਜੇ ਤੂੰ ਆਉਂਦੀ ਆ ਤੇ ਤੈਨੂੰ ਪੁੱਛਦੇ ਨਹੀਂ ਆ? ਤੈਨੂੰ ਤਾਂ ਮੈਂ ਆਪ ਫੋਨ ਕਰ ਦਿੰਦਾ, ਭੈਣ ਕੀ ਹਾਲ ਚਾਲ ਆ, ਤੂੰ ਆਈ ਨਹੀਂ, ਫਲਾਂ ਢੀਂਗ ਆ।
ਬੜਾ ਪੁੱਛਦੇ ਜੇ, ਵੇਖ ਹੀ ਲਿਆ ਮੈਂ ਕੀ ਆਣ ਕੇ, ਠੀਕ ਵਾ ਨਾ? ਅੱਗੇ ਪਿਓ ਹੀ ਜਿਹੜਾ ਕਈ ਚੀਜ਼ਾਂ ਲਿਆ ਕੇ ਇਕੱਠੀਆਂ ਕਰ ਕਰ ਰੱਖ ਦਿੰਦਾ ਸੀ ਗਾੜੀ, ਵੇਖ ਲਿਆ ਹੁਣ ਮੈਂ ਕਿੰਨੀ ਕੁ ਸੇਵਾ ਹੋਣ ਡਈ ਆ।
ਓਏ ਨਹੀਂ ਤੇ ਮੇਰੀ ਗੱਲ ਸੁਣ, ਅਜੇ ਮਰੇ ਨੂੰ ਕਿਹੜਾ ਦਿਨ ਹੋਇਆ ਤੇ ਤੈਨੂੰ ਪਹਿਲੋਂ ਨਾ ਲਿਆ ਕੇ ਤੇ ਵਿੱਚ ਪਕੌੜੇ ਕੱਢ ਕੇ ਖਵਾਲ ਦਿੰਦੇ।
ਆ ਚੰਗਾ ਭਰਾ ਚੰਗਾ, ਠੀਕ ਵਾ। ਆਹੋ ਗੱਲਾਂ ਸੁਣਨੀਆਂ ਬਾਕੀ ਰਹਿ ਗਈਆਂ ਸੀਗੀਆਂ।
ਅਹ
ਭਰਜਾਈ ਨੇ ਤੇਰੇ ਕੰਨ ਭਰ ਭਰ ਕੇ ਨਾ ਤੇਰਾ ਫੱਕਾ ਨਹੀਂ ਛੱਡਿਆ, ਬਸ ਉਹਦੇ ਮਗਰੀ ਲੱਗ ਗਿਆ ਹੁਣ, ਉਹਦੀ ਬੋਲੀ ਬੋਲਣ ਡਿਆ ਪਿਆ ਵਾ। ਨਾ ਹੁਣ ਭੈਣ ਦਾ ਚੇਤਾ ਰਿਹਾ ਤੇ ਨਾ ਮਾਂ ਦਾ ਚੇਤਾ ਰਿਹਾ।
ਨਹੀਂ ਤੇ ਉਹ ਮੈਨੂੰ ਕੀ ਕਹਿੰਦੀ ਆ ਵੀ ਇਹਨਾਂ ਨੂੰ ਘਰੋਂ ਕੱਢ ਦੇ।
ਆਹੋ ਬਥੇਰਾ ਕੁਛ ਕਹਿੰਦੀ ਆ। ਕੱਲ ਰੌਲਾ ਪਾਉਂਦੀ ਨਾ ਰਸੋਈ ਵਿੱਚ, ਮੈਂ ਸੁਣ ਲਿਆ ਸੀ ਸਾਰਾ ਕੁਛ, ਰੱਬ ਨੇ ਮੈਨੂੰ ਵੀ ਕੰਨ ਦਿੱਤੇ ਆ।
ਓਏ ਉਹਨੇ ਜੀਵਨ ਕੋਈ ਰੌਲਾ ਨਹੀਂ ਪਾਇਆ। ਉਹ ਕਹਿੰਦੀ ਵੀ ਜੇ ਮੈਂ ਹੁਣ ਪ- ਰੱਖ ਦਿੰਦੀ ਪਕੌੜੇ ਪਕਾੜੇ ਕੱਢ ਕੇ, ਫਿਰ ਇਸੇ ਮੂੰਹ ਨਾਲ ਇਹਨੇ ਕਹਿਣਾ ਸੀ ਵੀ ਸਾਡੇ ਪਿਓ ਦੀ ਮੜੀ ਠੰਡੀ ਨਹੀਂ ਹੋਈ ਤੇ ਪਕੌੜੇ ਕੱਢ ਕੇ ਬਹਿ ਗਈ ਆ।
ਬਸ ਇਹੋ ਗੱਲਾਂ ਤੇ ਬੜੀਆਂ ਆਉਂਦੀਆਂ ਵਾ, ਕੁਛ ਕਰਨ ਦੀ ਮਾਰੀ ਨੇ ਮੁੜ ਕੇ ਬਹਾਨੇ ਬਣਾਉਣ ਡੈ ਪੈਂਦੀ ਆ ਵੀ ਕਰਨਾ ਨਾ ਪਵੇ ਮੈਨੂੰ ਹੱਥੀਂ ਕੁਛ ਵੀ।
ਉਹ ਮੇਰੀ ਗੱਲ ਸੁਣ ਭੈਣ, ਖਾਂਦਿਆਂ ਪੀਂਦਿਆਂ ਤੂੰ ਲੱਤਾਂ ਨਾ ਮਾਰ, ਏਦਾਂ ਨਾ ਕਰ।
ਵੇ ਮੈਨੂੰ ਕੀ ਲੋੜ ਪਈ ਲੱਤਾਂ ਮਾਰਨ ਦੀ, ਮੈਂ ਕਿੰਨੇ ਕੁ ਦਿਨ ਇੱਥੇ ਬਹਿ ਰਹਿਣਾ ਵਾ। ਆਹ ਵੇਖ ਜੋੜੇ ਤੇਰੇ ਗੜੀ ਹੱਥ, ਚੱਲੀ ਆਪਣੇ ਪਿੰਡ ਮੈਂ ਅੱਜ, ਠੀਕ ਵਾ ਨਾ? ਖਾ ਲਈਆਂ ਬਥੇਰੀਆਂ ਤੁਹਾਡੀਆਂ ਰੋਟੀਆਂ, ਮੈਂ ਰੋਟੀਆਂ ਦੀ ਭੁੱਖੀ ਆਈ ਆ। ਮਗਰ ਬੋਲੀ ਬੋਲੀ ਜਾਂਦਾ ਉਹਦੀ, ਜਿੱਦਾਂ ਕਹੀ ਜਾਂਦੀ ਆ ਓਦਾਂ ਕਰੀ ਜਾਂਦਾ ਵਾ।
ਮੈਂ ਕਹਿੰਦਾ ਕੁੜੀ ਸ਼ਦੈਂਤ ਨਹੀਂ ਹੋ ਗਈ, ਕੋਈ ਗੱਲ ਕਰੀ ਜਾਂਦੀ ਆ, ਮੈਂ ਰੋਟੀ ਉੱਥੇ ਖਾਣੀ ਆ, ਮੈਂ ਉਹ ਕਰਨੀ ਆ। ਚੰਗਾ ਭਲਾ ਰੋਟੀ ਪਾਣੀ ਖਾਣ ਡਈ ਆ, ਸਭ ਕੁਝ ਕਰਨ ਡਈ ਆ। ਹੁਣ ਸਿਰਫ ਇਹੋ ਅਖਿਆਈ ਹੋਈ ਆ ਵੀ ਚਾਹ ਦੇ ਨਾਲ ਮੈਨੂੰ ਰੱਖਿਆ ਕੁਛ ਨਹੀਂ। ਹੁਣ ਦੱਸ ਤੈਨੂੰ ਪਕੌੜੇ ਕੱਢ ਕੇ ਰਾਂਦੀ, ਫੇਰ ਤੂੰ ਦੂਜੇ ਪਾਸੇ ਹੋ ਜਾਣਾ ਸੀ। ਰਮਨ।
ਹਾਂਜੀ।
ਅੱਜ ਜੀਵਨ ਦਾ ਵੇਖ ਲੈ ਕੀ ਹਾਲ ਈ ਓ।
ਕੀ ਹੋ ਗਿਆ ਹੁਣ?
ਆ ਉੱਚੀ ਉੱਚੀ ਬੋਲਣ ਡਈ, ਤੈਨੂੰ ਸੁਣੀ ਨਹੀਂ ਸੀ?
ਮੈਨੂੰ ਬੋਲਦੀ ਤਾਂ ਸੁਣੀ ਸੀ, ਪਰ ਗੱਲ ਹੋਈ ਕੀ ਆ?
ਗੱਲ ਕੀ ਹੋਣੀ ਆ, ਇੱਕੋ ਗੱਲ ਕਰੀ ਜਾਣ ਡਈ ਆ, ਤੁਸੀਂ ਪੈਲੀ ਲਵਾ ਕੇ ਕੀ ਕਰਨਾ ਵਾ, ਨਾ ਫਲਾਂ ਢੀਂਗ ਵਾ।
ਤੁਸੀਂ ਕੀ ਕਿਹਾ ਫਿਰ?
ਉਹ ਮੈਂ ਕਿਹਾ ਮੇਰੀ ਗੱਲ ਸੁਣ ਵੀ ਲਿਮਟ ਤੇ ਹੈਗੀ ਆ ਡੈਡੀ ਦੇ ਨਾਂ ਤੇ, ਡੈਡੀ ਦੇ ਨਾਂ ਤੋਂ ਹੁਣ ਪੈਲੀ ਮੇਰੇ ਨਾਂ ਹੋਊਗੀ ਤੇ ਫੇਰ ਹੀ ਲਿਮਟ ਬਣੂਗੀ। ਤੇ ਕਹਿੰਦੀ ਲਿਮਟ ਬਣਾ ਕੇ ਤੂੰ ਕੀ ਕਰਨਾ ਵਾ, ਇੰਨੀ ਫਸਲ ਹੋਣ ਡਈ ਆ, ਹੋਣ ਡਿਆ। ਤੇ ਮੈਂ ਕਿਹਾ ਘਰ ਕਿਤੇ ਲੋੜ ਹੀ ਪੈ ਜਾਂਦੀ ਪੈਸੇ ਦੀ।
ਚੱਲ ਕੋਈ ਗੱਲ ਨਹੀਂ, ਤੁਸੀਂ ਵੀ ਕਾਹਲੇ ਨਾ ਪਾਓ। ਪਹਿਲਾਂ ਏਦਾਂ ਕਰੋ ਵੀ ਜਿਹੜੀ ਤਾਰਨ ਵਾਲੀ ਆ ਨਾ, ਉਹ ਤੇ ਪੰਗਾ ਮੁਕਾਓ, ਉਹ ਤਾਰੋ।
ਉਹ ਵੀ ਤਾਰਨ ਵਾਲੀ ਆ, ਖਾਦ ਦਾ ਆਧਾਰ ਦੇਣ ਵਾਲਾ ਵਾ, ਕਈ ਕੁਛ ਤੇ ਉੱਤੇ ਲਿਖਿਆ ਡੈਰੀ ਤੇ।
ਡਾਇਰੀ ਤੇ ਲਿਖਿਆ ਵਾ ਨਾ, ਡਰਦਿਆਂ ਗੱਲ ਨਹੀਂ ਕਰੀਦੀ ਵੀ ਜੇ ਕੋਈ ਗੱਲ ਕਰੀਏ ਨਾ ਤਾਂ ਘਰ ਵਿੱਚ ਕਪੱਤ ਪੈ ਜਾਂਦਾ ਵਾ। ਗੱਲ ਤੇ ਇਹ ਆ ਵੀ ਜਦੋਂ ਕੋਈ ਚੀਜ਼ ਲੈਣੀ ਹੁੰਦੀ ਸੀ, ਪਿਓ ਦੇ ਨਾਲ ਬਹਿੰਦੀ ਸੀ ਤੇ ਸ਼ਹਿਰ ਚਲ ਜਾਂਦੀ ਹੁੰਦੀ ਸੀ। ਜੋ ਜੀ ਕਰਨਾ ਉੱਥੋਂ ਲੈਣਾ ਤੇ ਲੈ ਕੇ ਤਾਂ ਆਪਣੇ ਪਿੰਡ ਚਲ ਜਾਣਾ। ਪਿਓ ਨੇ ਵੀ ਉੱਥੋਂ ਛੱਡ ਕੇ ਤੇ ਫੇਰ ਆਉਣਾ। ਤੇ ਆਹ ਜਿਹੜੇ ਕਰਜ਼ੇ ਆ ਉਹੀ ਚੜੇ ਆ, ਹੋਰ ਕਰਜ਼ਾ ਕਿੱਥੋਂ ਆਉਣਾ ਵਾ?
ਅਜੇ ਤੇ ਰਮਨ ਕੱਪੜੇ ਵਾਲੇ ਨੂੰ ਪੁੱਛਣਾ ਪੈਣਾ ਵਾ ਵੀ ਤੇਰਾ ਤੇ ਨਹੀਂ ਦੇਣ ਦੂਣ ਵਾਲਾ।
ਆਹੋ, ਸਾਡੀ ਤਾਂ ਲੱਗਦਾ ਸਾਰੀ ਉਮਰ ਏਦਾਂ ਹੀ ਲੰਘ ਜਾਣੀ ਆ ਇਹਨਾਂ ਦੇ ਕਰਜ਼ੇ ਲਾਉਂਦਿਆਂ ਹੀ।
ਇਹ ਭਰਜਾਈ ਦੇ ਮਗਰ ਲੱਗਾ ਵਾਂ। ਮੈਂ ਕਿਹਾ ਕੀ ਮਗਰ ਲੱਗਾ, ਤੈਨੂੰ ਰੋਟੀ ਪਾਣੀ ਨਹੀਂ ਦਿੰਦੀ ਉਹ?
ਅਜੇ ਤਾਂ ਮੈਂ ਕੋਈ ਗੱਲ ਹੀ ਨਹੀਂ ਗੀ ਕਰਦੀ, ਮੈਂ ਤੁਹਾਨੂੰ ਦੱਸਿਆ ਵੀ ਆ ਵੀ ਤਾਂ ਕਰਕੇ ਚਾਹ ਫੋਕੀ ਦਿੱਤੀ ਸੀ, ਫੇਰ ਵੀ ਮੈਨੂੰ ਤੇ ਛੱਡਦੀ ਨੀ ਗੀ। ਜੇ ਕੁਵਾਰੀ ਸੀ ਤਾਂ ਵੀ ਇਹਦਾ ਇਹੋ ਹਾਲ ਸੀ, ਜੇ ਹੁਣ ਵਿਆਹੀ ਗਈ ਸਹੁਰਿਆਂ ਤੋਂ ਆਉਂਦੀ ਆ ਤਾਂ ਵੀ ਇਹੋ ਹਾਲ ਆ। ਆਪਣੇ ਵਿੱਚ ਵੀ ਕੋਈ ਗਲਤੀ ਕੱਢਦਾ, ਇਹ ਨਹੀਂ ਕਹਿੰਦੀ ਵੀ ਮੈਂ ਚਾਰ ਚਾਰ ਵਾਰਾਂ ਇੱਥੋਂ ਚੀਜ਼ਾਂ ਖੜੀਆਂ ਵਾ, ਲੋਕੀ ਇੱਕ ਇੱਕ ਵਾਰਾਂ ਦਿੰਦੇ ਆ, ਉਹੋ ਹੀ ਕਰਜ਼ਾ ਚੜਿਆ ਵਾ। ਤੁਸੀਂ ਦੱਸਣਾ ਸਹੀ ਸੀ, ਇਹਦੇ ਵੀ ਕੰਨ ਖੁੱਲ ਜਾਂਦੇ।
ਉਹ ਮੇਰੀ ਗੱਲ ਸੁਣ, ਮੈਂ ਕਿਹਾ ਵੀ ਜੇ ਤੈਨੂੰ ਚਾਹ ਦੇ ਨਾਲ ਪਕੌੜੇ ਰੱਖ ਦਿੰਦੀ, ਫਿਰ ਇਸੇ ਮੂੰਹ ਨਾਲ ਤੂੰ ਕਹਿਣਾ ਵੀ ਅਜੇ ਮਰੇ ਨੂੰ ਕੀ ਹੋਇਆ ਤੇ ਤੂੰ ਡੈ ਪਈ ਆ ਪਕੌੜੇ ਕੱਢਣ। ਹੁਣ ਤੂੰ ਦੂਜੇ ਪਾਸੇ ਹੋ ਗਈ ਆ, ਮੈਂ ਖਾ ਮੈਂ ਘਰੋਂ ਮੇਰੇ ਬਹੁਤ ਕੁਛ ਹੋਇਆ ਹੂੰ ਆ ਫਲਾਣ, ਉਹ ਤੇ ਬੋਲਦੀ ਇੰਨਾ ਵੀ ਕੋਈ ਗੱਲ ਨਹੀਂ ਕਰਨ ਵਾਲੀ ਤੇ।
ਚੱਲ ਕੋਈ ਨੀ, ਤੁਸੀਂ ਨਾ ਕਾਹਲੇ ਪਾਓ, ਬੋਲਦੀ ਆ ਨਾ ਤੇ ਬੋਲਦੀ ਰਵੇ। ਹੁਣ ਆਹ ਜਿਹੜਾ ਵਾ ਨਾ ਭਾਵੇਂ ਲੈ ਉਹ ਗਈ ਆ, ਲਾਉਣਾ ਸਾਨੂੰ ਪੈਣਾ ਵਾ।
ਕੀ ਬੰਦਾ ਕਰੇ, ਚੱਲ ਛੱਡ ਯਾਰ, ਚਾਹ ਤੇ ਲਿਆ ਘੁੱਟ ਬਣਾ ਕੇ ਉੱਥੋਂ।
ਚਲੋ ਜਾਓ, ਹਾਂ ਰੱਖੋ ਡਾਇਰੀ ਜੀ, ਮੈਂ ਬਣਾਉਂਦੀ ਆ ਚਾਹ।
ਆ ਸਿਰ ਪੀੜ ਕਰਨ ਡਿਆ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਜਦੋਂ ਇਹ ਆ ਗਈ ਇਹਨੇ ਪਵਾੜਾ ਪਾਉਣਾ ਵਾ। ਅੱਗੇ ਵੀ ਏਦਾਂ ਹੀ ਕਰਦੀ ਹੁੰਦੀ ਸੀ, ਜੇ ਛੁੱਟੀਆਂ ਕੱਟਣ ਆਉਣਾ ਤੇ ਕੋਈ ਨਾ ਕੋਈ ਗੱਲ ਕਰਕੇ ਨਾ ਤਾਂ ਸਾਡੇ ਘਰ ਵਿੱਚ ਖਲਾਰਾ ਪਾ ਦਿੰਦੀ ਹੁੰਦੀ ਸੀ। ਸਾਡੇ ਦੋਵਾਂ ਜੀਆਂ ਦਾ ਵੀ ਕਪੱਤ ਏਦਾਂ ਹੀ ਕਰਾਉਂਦੀ ਹੁੰਦੀ ਸੀ, ਆਹ ਏਦਾਂ ਵਾ, ਆਹ ਏਦਾਂ ਵਾ। ਹੁਣ ਵੀ ਉਹ ਕੰਮ ਲੱਭਦੀ ਹੋਣੀ ਆ। ਹੁਣ ਉਹਨੂੰ ਵੀ ਅਕਲ ਵਾ ਵੀ ਮੇਰਾ ਮੁੰਡਾ ਵੱਡਾ ਹੋਇਆ ਵਾ, ਇਹ ਕੰਮ ਮੈਂ ਨਹੀਂ ਕਰਨੇ। ਹੱਦ ਹੀ ਹੋ ਗਈ ਆ। ਲੈ ਚਾਹ ਤੇ ਘੁੱਟ ਬਣਾ ਕੇ ਦਵਾਂ, ਫਿਰ ਕਹਿਣਾ ਵੀ ਚਾਹ ਵੀ ਨਹੀਂ ਬਣਾ ਕੇ ਦਿੱਤੀ।
ਮੰਮੀ, ਉਹ ਮੇਰੀ ਗੱਲ ਸੁਣੋ, ਬਾਹਰ ਭੂਆ ਬੈਠੀ ਸੀ ਤੇ ਮੈਂ ਤਾਂ ਅੱਜ ਵੇਖੀ ਆ, ਜਦੋਂ ਸਵੇਰੇ ਉੱਠਿਆ ਵਾਂ ਤੇ ਭੂਆ ਤੇ ਦਾਦੀ ਤੇ ਗੱਲਾਂ ਕਰਨ ਡੇ ਬੜੇ, ਤੇ ਭੂਆ ਨੇ ਬੜੇ ਮੱਥੇ ਵੱਟ ਪਾਏ।
ਹਾਂ ਪੁੱਤ।
ਗੱਲ ਕੀ ਹੋਈ ਆ?
ਉਹ ਭੂਆ ਦੀ ਨਾ ਸਾਰੀ ਉਮਰ ਨਾ ਮੱਥੇ ਤੇ ਵੱਟ ਹੀ ਰਹੇ ਆ, ਉਹਨੇ ਏਦਾਂ ਹੀ ਰਹਿਣਾ ਵਾ। ਉਹ ਖਰਾ ਤੇਰੇ ਪਿਓ ਨੇ ਕਿਹਾ ਈ ਉਹ ਮੰਮੀ ਨੂੰ ਵੀ ਪੈਲੀ ਨਾ ਲਾ ਦੇ, ਇਹ ਹੁਣ ਡਈ ਆ ਵੀ ਨਹੀਂ ਲਾਉਣੀ, ਪੈਲੀ ਦੀ ਕਾਹਦੀ ਪਈ ਆ।
ਹੂੰ ਅੱਛਾ।
ਇੱਕ ਤੇਰੇ ਦਾਦੇ ਨੇ ਕਿਤੇ ਲਿਮਟ ਬਣਾਈ, ਕਿਤੇ ਪੈਲੀ ਪੁਲੀ ਲਈ ਸੀ ਤੇ ਉਦੋਂ ਇਹ ਕਹਿੰਦੀ ਆ ਵੀ ਉਹਨੇ ਕਾਹਦੀ ਲਿਮਟ ਬਣਾਈ ਆ, ਇਹਨੇ ਬਣਾਈ ਹੋਣੀ ਆ। ਮੈਂ ਅੰਦਰੋਂ ਸਭ ਕੁਝ ਸੁਣ ਡਈ ਹਾਂ, ਪਰ ਮੈਂ ਬੋਲੀ ਨਹੀਂ। ਮੈਂ ਕਿਹਾ ਮੈਂ ਇੱਕ ਵੀ ਗੱਲ ਕਰਤੀ ਨਾ, ਇਹਨਾਂ ਨੇ ਕਹਿਣਾ ਵਾ ਵੀ ਇਹ ਬੋਲਦੀ ਆ।
ਉਹ ਮੈਂ ਨਾ ਜਦੋਂ ਸਵੇਰੇ ਉੱਠਿਆ ਨਹੀਂ ਆ, ਮੈਂ ਤਾਂ ਚੱਲਾ ਸੀ ਨਹਾਉਣ, ਤੇ ਮੈਂ ਜਦੋਂ ਬਾਹਰ ਵੇਖਿਆ ਤੇ ਉੱਚੀ ਉੱਚੀ ਬੋਲਣ ਡਈ ਸੀ ਭੂਈ ਜੀ।
ਇਹ ਦਾਦੀ ਨਾਲ।
ਆਹੋ। ਤੇ ਜਦੋਂ ਮੈਂ ਬੋਲਦਾ ਵੇਖਿਆ ਤੇ ਮੈਂ ਫਿਰ ਅੰਦਰੇ ਆ ਗਿਆ।
ਆਹੋ, ਉਹਨੂੰ ਹੁਣ ਪੱਟੀਆਂ ਪੜਾ ਕੇ ਜਾਊ।
ਮੈਂ ਕਿਹਾ ਮੈਨੂੰ ਲੱਗਾ ਵੈਸੇ ਲੜ ਲੜ ਪਏ ਹੋਣੇ ਆ।
ਦਾਦੀ ਨੂੰ ਡਈ ਆ ਨਾ ਪੱਟੀਆਂ ਪੜਾਉਣ ਵੀ ਇਹ ਕੰਮ ਨਾ ਕਰੀ, ਪੈਲੀ ਨਾ ਨਾ ਲਵਾਈ। ਇਹਦਾ ਪਤਾ ਤਾਂ ਹੈਗਾ, ਸ਼ੁਰੂ ਤੋਂ ਇਹਨੂੰ ਲਾਲਚ ਹੀ ਰਿਹਾ ਵਾ। ਪਿਓ ਨੂੰ ਇੱਕ ਚੀਜ਼ ਕਹਿਣੀ ਤਾਂ ਪਿਓ ਨੇ ਚਾਰ ਲੈ ਕੇ ਦੇਣੀਆਂ, ਤੇ ਮੈਂ ਬੋਲਣਾ ਨਾ ਵੀ ਚੱਲ ਕੋਈ ਗੱਲ ਨਹੀਂ।
ਮੈਨੂੰ ਲੱਗਦਾ ਭੂਆ ਨਾਲ ਨਾ ਹੁਣ ਘਰੋਂ ਵੀ ਨੀ ਕੋਈ ਤੁਰਦਾ।
ਆਹ ਤੇ ਉੱਥੇ ਵੀ ਏਦਾਂ ਹੀ ਕਰਦੀ ਹੋਣੀ ਆ।
ਨਹੀਂ ਤੇ ਅੱਗੇ ਫੁੱਫੜ ਜੀ ਵੀ ਆਉਂਦੇ ਹੁੰਦੇ ਸੀ, ਉਹਦੇ ਵੀ ਆਉਂਦਾ ਹੁੰਦਾ ਸੀ, ਯਾਰ ਕਿ ਦੋਵੇਂ ਨਹੀਂ ਆਏ।
ਤੇ ਉੱਥੇ ਵੀ ਏਦਾਂ ਹੀ ਕਰਦੀ ਹੋਣੀ ਜੋ ਕੁਝ ਇੱਥੇ ਆਣ ਕੇ ਕਰਨ ਡਈ ਆ, ਉਹਨਾਂ ਨੇ ਨਾਲ ਕਿੱਥੋਂ ਆਉਣਾ ਇਹਦੇ।
ਉਹ ਚੱਲ ਮੰਮੀ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਤੇ ਨਹੀਂ ਕੋਈ ਗੱਲ ਕੀਤੀ, ਤੁਹਾਡੇ ਕਰਕੇ ਤਾਂ ਨਹੀਂ ਏਦਾਂ ਗੁੱਸੇ 'ਚ?
ਉਹ ਮੈਂ ਨੀ ਭਰਾਵਾ ਕੋਈ ਗੱਲ ਕੀਤੀ, ਮੈਂ ਗੱਲਾਂ ਕਰਦਿਆਂ ਸੁਣ ਲਿਆ ਸੀ। ਮੁੜ ਕੇ ਤੇਰੇ ਪਿਓ ਨਾਲ ਵੀ ਬਥੇਰਾ ਕੁਝ ਅੰਦਰ ਕੀਤਾ, ਉਹਦੇ ਨਾਲ ਵੀ ਡਈ ਸੀ ਬੋਲਣ ਉੱਚੀ ਉੱਚੀ, ਪਰ ਮੈਂ ਲਾਗੇ ਨਹੀਂ ਗਈ। ਮੈਂ ਕਿਹਾ ਮੈਂ ਮਾੜੀ ਜਿਹੀ ਵੀ ਗੱਲ ਕਹਿ ਤੇ ਮੇਰੀ ਚੁੱਭ ਜਾਣੀ ਆ, ਇਹ ਭੈਣ ਭਰਾ ਭਾਵੇਂ ਲੱਖ ਗੱਲ ਕਰਨ।
ਨਹੀਂ ਨਹੀਂ, ਮੈਂ ਕੱਲ ਮਿਲ ਆਇਆ ਸੀ ਨਾ ਜਦੋਂ ਆਏ ਸੀ, ਦੋ ਤੋਂ ਬਾਅਦ ਮੈਂ ਚੱਲ ਗਿਆ ਖੇਡਣ, ਤੇ ਬਾਅਦ ਚ ਇਹ ਭੂਈ ਤੇ ਦਾਦੀ ਜੀ ਅੰਦਰ ਲੰਮੇ ਪੈ ਗਏ, ਸੌ ਗਏ ਸੀ।
ਆਹ ਤੇ ਮਿਲਿਆ ਹੁਣ, ਬੜਾ ਜੱਫੀ ਪਾ ਕੇ ਮਿਲਣਾ ਤੈਨੂੰ ਉਹਨੇ।
ਮੈਂ ਨਹੀਂ ਹੁਣ ਜਾਣਾ, ਭੂਈ ਦੇ ਗੁੱਸੇ 'ਚ ਹੀ ਬੜੇ ਆ, ਜੇ ਮੈਨੂੰ ਕੁਛ ਕਹਿ ਤਾ ਫਿਰ।
ਗੁੱਸੇ 'ਚ ਹੀ ਰਹਿਣਾ ਉਹਨੇ, ਉਹਨੇ ਨੀ ਗਾ ਹਟਣਾ। ਕੋਈ ਗੱਲ ਨਹੀਂ, ਮੈਂ ਚਾਹ ਬਣਾਉਣ ਲੱਗੀ, ਬਹਿ ਤੂੰ, ਮੈਂ ਚਾਹ ਲੈ ਕੇ ਆਉਂਦੀ ਆ।
ਚਲੋ ਠੀਕ ਹੈ।
ਨਿਆਣਿਆਂ ਨੂੰ ਵੀ ਪਤਾ ਵਾ ਕਿ ਕਿੱਦਾਂ ਦੀ ਆ। ਉਹਨੇ ਵੀ ਵੇਖ ਲਿਆ ਝੱਟ ਵੀ ਮੂੰਹ ਵਟਿਆ ਸੀ, ਮੱਥੇ ਤੇ ਤੀੜੀਆਂ ਪਾਈਆਂ ਸੀ। ਤੀੜੀਆਂ ਤਾਂ ਤਾਂ ਹੀ ਪਾਈਆਂ ਆਂਦੀ ਹੋਣੀ ਆ। ਹੁਣ ਭਰਾ ਕਵੇ ਵੀ ਚੱਲ ਚੱਲੀਏ ਸ਼ਹਿਰ, ਗਰਮੀਆਂ ਚੜੀਆਂ ਵਾ, ਲੈ ਦਾਂ ਚਾਰ ਪੰਜ ਸੂਟ। ਪਹਿਲਾਂ ਤਾਂ ਬੜੀਆਂ ਚੰਮ ਦੀਆਂ ਚਲਾਈਆਂ ਆਉਂਦੀ ਹੁੰਦੀ ਸੀ, ਜਾਣਾ ਪਿਓ ਦੇ ਨਾਲ, ਮੈਨੂੰ ਇੱਕ ਲਿਆ ਦੇਣਾ ਤੇ ਆਪ ਚਾਰ ਚਾਰ ਲਿਆਉਣੇ। ਹੁਣ ਉਹ ਕੰਮ ਨਹੀਂ ਲੱਭਣ ਡਏ ਤਾਂ ਹੁਣ ਰੋਣਾ ਹੀ ਆ। ਕਦੀ ਮਾਤਾ ਨਾਲ ਲੜ ਡਈ ਆ ਤੇ ਕਦੀ ਭਰਾ ਨਾਲ ਲੜ ਡਈ ਆ। ਹੁਣ ਇਸੇ ਕੰਮ ਜੋਗੀ ਰਹੇਗੀ।